ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਹੈ? ਇਹ ਸਾਰੇ ਹੀ live ਦੇਖਣ ਵਾਲੇ ਮੇਰੇ ਭਰਾਵਾਂ ਨੂੰ, ਭੈਣਾਂ ਨੂੰ ਸਤਿ ਸ੍ਰੀ ਅਕਾਲ। ਸਾਡੇ ਪਾਕਿਸਤਾਨ ਵਾਲੇ ਭਰਾਵਾਂ ਨੂੰ ਵੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਸ ਉਮੀਦ ਕਰਦੇ ਹਾਂ ਦੋਸਤੋ ਕਿ ਆਪ ਸਭ ਖੈਰ ਸੁੱਖ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਮਿਹਰ ਕਰੇ। ਉੱਪਰ ਟਾਈਟਲ ਤਾਂ ਤੁਸੀਂ ਦੇਖ ਹੀ ਲਿਆ ਹੋਣਾ ਗਾ ਕਿ ਨਸ਼ੇ ਕਾਰਨ ਹੋਈ ਨੌਜਵਾਨ ਦੀ ਮੌਤ। ਅੱਜ ਆਪਣੇ ਪਿੰਡ ਦੋਸਤੋ ਨੌਜਵਾਨ ਮੁੰਡਾ ਸੀਗਾ ਵਿਚਾਰਾ, ਸਾਰੇ ਮੰਨ ਲਾ ਵੀ ਉਹਦੀ 18-19 ਕੁ ਸਾਲ ਦੀ ਉਮਰ ਹੋਊਗੀ। ਤੇ ਬਹੁਤ ਮੰਨ ਲਾ ਵੀ ਇੱਕ ਦੋ ਵਾਰੀ ਸਮਝਾਇਆ ਵੀ ਬੰਦੇ ਨੂੰ ਵੀ ਭਰਾ ਮੇਰਿਆ ਸੰਭਲ ਜਾ, ਕਿਉਂ ਇਸ ਕੰਮ 'ਚ ਪੈਣਾ, ਇਹ ਕੰਮ ਮਾੜਾ। ਪਹਿਲੀ ਗੱਲ ਇਹ ਚਿੱਟਾ ਦੈਂਤ ਵੀ ਮਾੜਾ ਗਾ। ਬਾਕੀ ਜਦੋਂ ਕੋਈ ਭਰਾਵੋ ਗਲਤ ਸੰਗਤ ਦੇ ਵਿੱਚ ਪੈ ਜੇ ਤਾਂ ਨਿਕਲਣਾ ਬਹੁਤ ਜ਼ਿਆਦਾ ਔਖਾ ਹੁੰਦਾ, ਕਿਉਂਕਿ ਆਪ ਇਸ ਰਾਹ ਵਿੱਚ ਦੀ ਲੰਘੇ ਹੋਏ ਆ ਤੇ ਪਤਾ ਹੈਗਾ ਵੀ ਕਿੱਥੋਂ ਕੀ ਹੋਣਾ ਕੀ ਨਹੀਂ। ਜਦੋਂ ਇਸ ਪਾਸਿਓਂ ਵੱਲ ਤੋਂ ਜਾਣ ਤੋਂ ਕੋਈ ਰੋਕਦਾ, ਸਮਝਾਉਂਦਾ, ਉਸ ਟਾਈਮ ਉਹ ਬੰਦਾ ਆਪਾਂ ਨੂੰ ਬਹੁਤ ਭੈੜਾ ਲੱਗਦਾ। ਤੇ ਜਿਹੜਾ ਕੋਈ ਬੰਦਾ ਆਪਾਂ ਨੂੰ ਇਸ ਚੀਜ਼ ਬਾਰੇ ਕੋਈ ਪੈਸੇ ਟਕੇ ਦਿੰਦਾ ਤੇ ਐਂ ਕਹਿੰਦਾ ਵੀ ਕੋਈ ਗੱਲ ਨਹੀਂ, ਮੁੰਡੇ ਖੁੰਡੇ ਕਰਦੇ ਹੀ ਹੁੰਦੇ ਆ, ਤੇ ਉਹ ਆਪਾਂ ਨੂੰ ਐਂ ਲੱਗਦਾ ਵੀ ਆਪਣਾ ਭਰਾ ਹੈਗਾ ਯਾਰ, ਆਪਾਂ ਨੂੰ ਚਾਹੁੰਦਾ ਬੰਦਾ। ਪਰ ਬਾਅਦ 'ਚ ਪਤਾ ਲੱਗਦਾ ਭਰਾਵੋ, ਜਦੋਂ ਸਮਾਂ ਲੰਘ ਜਾਂਦਾ ਕਿ ਜਿਹੜਾ ਕੋਈ 5 ਰੁਪਈਏ ਜਾਂ 100 ਰੁਪਈਏ ਦਿੰਦਾ ਸੀ, ਉਹ ਆਪਣਾ ਭਰਾ ਨਹੀਂ ਸੀ, ਉਹ ਆਪਣਾ ਮਾੜਾ ਹੀ ਸੋਚਦਾ ਸੀ ਆਪਣੇ ਬਾਰੇ। ਤੇ ਜਿਹੜਾ ਬੰਦਾ ਆਪਾਂ ਨੂੰ ਇਸ ਚੀਜ਼ ਬਾਰੇ ਰੋਕਦਾ ਸੀਗਾ ਵੀ ਭਾਈ ਇਹ ਬਹੁਤ ਗੰਦੀ ਦਲਦਲ ਆ ਨਸ਼ੇ ਦੀ, ਤੇ ਉਦੋਂ ਮੰਨ ਲਾ ਵੀ ਆਪਾਂ ਉਹਨੂੰ ਚੰਗਾ ਨਹੀਂ ਸਮਝਦੇ ਸੀ, ਤੇ ਹੁਣ ਬਾਅਦ 'ਚ ਪਤਾ ਲੱਗਦਾ ਵੀ ਹਾਂ ਭਾਈ ਕੌਣ ਸਹੀ ਸੀ ਤੇ ਕੌਣ ਗਲਤ ਸੀਗਾ। ਇਸ ਮੁੰਡੇ ਨੂੰ ਵੀ ਨਾਂ ਨਹੀਂ ਮੈਂ ਦੋਸਤੋ ਲੈਂਦਾ, ਨਾ ਪਰਿਵਾਰ ਦਾ, ਨਾ ਉਸ ਮੁੰਡੇ ਦਾ, ਕਿਉਂਕਿ ਆਪ ਦਾ ਮਨ ਹੀ ਨਹੀਂ ਮੰਨਦਾ ਵੀ ਯਾਰ ਇੱਕ ਤਾਂ ਬੰਦਾ ਗਿਆ ਤੇ ਉੱਤੋਂ ਆਪਾਂ ਉਹਦਾ ਸੋਸ਼ਲ ਮੀਡੀਆ ਦੇ ਨਾਂ ਲੈ ਲੈ ਕੇ ਭੰਡੀ ਕਰੀਏ।
ਜਿਹੜੇ ਜਾਣਕਾਰ ਵੀਡੀਓ ਵੇਖਣਗੇ, ਉਹ ਤਾਂ ਸਮਝ ਹੀ ਜਾਣਗੇ ਵੀ ਕਿਹਦੇ ਖਾਤਰ ਆਪਾਂ ਵੀਡੀਓ ਕਰ ਰਹੇ ਹਾਂ ਲਾਈਵ। ਨੌਜਵਾਨ ਮੁੰਡਾ ਸੀ ਭਰਾਵੋ, ਮੰਨ ਲਾ ਵੀ ਸਾਰੀ 18-19 ਸਾਲਾਂ ਦੀ ਉਮਰ ਸੀਗੀ ਤੇ ਵਧੀਆ ਕੰਮ ਧੰਦਾ ਜਾਣਦਾ ਸੀਗਾ, ਚਿਣਾਈ ਚੁਨੂਈ ਦਾ, ਮਿਸਤਰੀਆਂ ਦਾ ਮੁੰਡਾ ਸੀਗਾ। ਤੇ ਉਹਦਾ ਪਿਓ ਵੀ ਬਹੁਤ ਜ਼ਿਆਦਾ ਨਰਮ ਸੁਭਾਅ ਸੀ ਬੰਦੇ ਦਾ। ਇੱਕ ਦੋ ਵਾਰੀ ਜਦੋਂ ਇਸ ਰਾਹ 'ਤੇ ਤੁਰਦੇ ਤੁਰਦੇ ਨੂੰ ਆਖਿਆ ਵੀ, ਮੈਂ ਕਿਹਾ ਦੋਸਤਾ, ਜਿਹਦੇ ਨਾਲ ਫਿਰਦਾ ਨਾ, ਜਿਹਦਾ ਤੈਨੂੰ ਅੱਜ ਆਪਦੇ ਕੋਲੋਂ ਖਵਾਈ ਪਿਆਈ ਜਾਂਦਾ, ਇਹ ਤੇਰਾ ਕੇਰਾਂ ਮੰਨ ਲਾ ਬੂਟਾ ਹੀ ਲਾਉਂਦਾ ਤੇ ਤੇਰਾ ਭਲਾ ਨਹੀਂ ਸੋਚਦਾ ਇਹ। ਇਹ ਤੇਰੇ 'ਤੇ ਜਾ ਕੇ ਮਾੜੀ ਨਿਗਾਹ ਰੱਖੀ ਬੈਠਾ ਤੇ ਤੂੰ ਇਹ ਤੋਂ ਬਚ ਜਾ। ਨਹੀਂ ਚਾਚਾ, ਨਹੀਂ ਚਾਚਾ, ਐਂ ਜੇ ਕਹਿ ਕੇ ਮੁੜ ਕੇ ਗਾਂਹ ਹੋ ਜਾਂਦਾ ਸੀਗਾ। ਚਲੋ ਮੈਂ ਕਿਹਾ ਭਰਾਵਾ, ਆਪਣਾ ਤੈਨੂੰ ਕਹਿਣ ਦਾ ਫਰਜ਼ ਸੀਗਾ। ਤੇ ਹਾਂ, ਹੈਲੋ ਬਾਈ ਜੀ। ਪਾਸ ਸੇ ਪਾਸ ਤੇ। ਨਹੀਂ ਬਾਈ, ਚਾਚੇ ਨੂੰ ਤਾਂ ਕੁਛ ਨਹੀਂ ਹੋਇਆ, ਚਾਚੇ ਦੇ ਭਤੀਜੇ ਦੀ ਮੌਤ ਹੋ ਗਈ ਅੱਜ। ਘਰਾਂ ਦੇ ਵਿੱਚੋਂ ਹੀ ਸੀਗਾ, ਪਿੰਡ ਚੋਂ ਭਤੀਜਾ ਲੱਗਦਾ ਸੀ ਆਪਣਾ। ਤੇ ਕਿਤੇ ਪਰਸੋਂ ਮੰਨ ਲਾ ਵੀ ਟੀਕਾ ਟੂਕਾ ਲਾ ਲਿਆ ਗਲਤ, ਉਦੋਂ ਬਾਅਦ ਉਹਨੂੰ ਮੰਨ ਲਾ ਵੀ ਉੱਥੇ ਨਾਲ ਦੇ ਹਸਪਤਾਲ ਲੈ ਗਏ, ਉਹਨਾਂ ਨੇ ਕਹਿੰਦੇ ਵੀ ਸਾਡੇ ਕੋਲ ਪ੍ਰਬੰਧ ਹੈ ਨਹੀਂ ਗਾ, ਤੇ ਬਠਿੰਡੇ ਏਮਜ ਦੇ ਵਿੱਚ ਭੇਜਤਾ। ਏਮਜ ਦੇ ਵਿੱਚ ਰਾਤ ਉਹ ਮੰਨ ਲਾ ਵੀ 2-2:30 ਕੁ ਵਜੇ ਵਿਚਾਰਾ ਮੌਤ ਹੋ ਗਈ ਉਹਦੀ। ਉਹਦੇ ਬਾਰੇ ਭਰਾਵੋ ਗੱਲ ਕਰ ਰਹੇ ਹਾਂ। ਤੇ ਨਸ਼ਾ ਭਰਾ ਮੇਰਾ ਬਸ ਆਹੀ ਸੀਗਾ ਚਿੱਟਾ। ਤੇ ਕਿਉਂ ਇਹ ਵੱਡੇ ਵੱਡਿਆਂ ਨੂੰ ਨੰਗ ਕਰ ਦਿੰਦਾ ਗਾ। ਤੇ ਉਦੋਂ ਬਾਅਦ 'ਚ ਇਹ ਮੰਨ ਲਾ ਵੀ ਫਿਰ ਆਹ ਜਿਹੜੀ ਕੋਈ ਜੀਭ ਜੂਭ ਵਾਲੀ ਗੋਲੀ ਹੁੰਦੀ ਹੈ, ਉਹਨੂੰ ਟੀਕਾ ਜਿਹਾ ਬਣਾ ਕੇ ਲਾਉਣ ਲੱਗ ਗਏ ਜਾਂ ਉਹਨੂੰ ਪੰਨੀ 'ਤੇ ਪੀਣ ਲੱਗ ਗਏ ਸੀਗੇ। ਤੇ ਉਹਦੇ ਕਾਰਨ ਮੰਨ ਲਾ ਵੀ ਉਹ ਜਿਹੜੇ ਉਹਦੇ ਗੁਰਦੇ ਸੀਗੇ, ਉਹ ਜਮਾਂ ਖਤਮ ਹੋ ਗਏ ਸੀਗੇ। ਤੇ ਜਿਹੜੀਆਂ ਨਾੜਾਂ ਨੂੜਾਂ ਸੀਗੀਆਂ, ਉਹ ਚਿਪ ਗਈਆਂ ਸੀਗੀਆਂ। ਤੇ ਉਹਦੀ ਮਾਤਾ ਦੀ ਪਹਿਲਾਂ ਹੀ 2 ਸਾਲ ਹੋ ਗਏ ਮੌਤ ਹੋ ਚੁੱਕੀ, ਉਹ ਵੀ ਇਹਨਾਂ ਦੇ ਫਿਕਰਾਂ 'ਚ ਹੀ। ਤੇ ਉਹਦੀ ਭਰਜਾਈ ਸੀਗੀ, ਉਹ ਜਦੋਂ ਲੜਦੇ ਭੜਦੇ ਸੀ, ਉਹ ਮਹੀਨਾ ਕੁ ਹੋ ਗਿਆ ਆਪਦੇ ਪੇਕੇ ਜਾ ਵੜੀ ਸੀਗੀ, ਉਹ ਹੁਣ ਉਹ ਵੀ ਆ ਗਈ ਵਿਚਾਰੀ। ਉਹ ਤਾਂ ਬਹੁਤ ਸਿਆਣੀ ਤੇ ਸਮਝਦਾਰ ਜਨਾਨੀ ਹੈਗੀ। ਗੱਲ ਕਰ ਥੋੜ੍ਹੇ ਜਿਹੇ ਇਹੀ ਥੋੜ੍ਹੇ ਗਲਤ ਲਾਈਨ 'ਤੇ ਤੁਰਨ ਕਰਕੇ ਉਹਨੂੰ ਕੇਰਾਂ ਜਾਣਾ ਆਉਣਾ ਪੈ ਗਿਆ।
ਤੇ ਉਹ ਜਦੋਂ ਮੰਨ ਲਾ ਵੀ ਏਮਜ ਦੇ ਵਿੱਚੋਂ ਮੰਨ ਲਾ ਰਾਤ ਉਹਨੂੰ 2-3 ਕੁ ਵਜੇ ਜਦੋਂ ਪੂਰਾ ਹੋ ਗਿਆ, ਤੇ ਅੱਜ ਤੜਕੇ ਲਿਆਏ ਸੀ 10-11 ਵਜੇ ਇੱਥੇ ਸੰਸਕਾਰ ਕਰਕੇ ਆਏ। ਮੈਂ ਉਹਦਾ ਵੀ ਪਹਿਲਾਂ ਬਣਾਉਣ ਦਾ ਸੀਗਾ, ਮੈਂ ਕਿਹਾ ਉਹਦੇ ਸੇਵੇ ਦੀ, ਮੁੜ ਕੇ ਫਿਰ ਮੈਂ ਕਿਹਾ ਨਹੀਂ ਯਾਰ ਭਰਾਵੋ, ਆਪਾਂ ਨੂੰ ਆਪਦੇ ਅੰਦਰੋਂ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ ਵੀ ਨਹੀਂ ਯਾਰ, ਆਪਾਂ ਉਸ ਚੀਜ਼ ਦੀ ਚੱਲ ਗੱਲਬਾਤ ਕਰਨੀ ਹੈ ਭਰਾਵਾਂ ਨਾਲ, ਆਪਾਂ ਊਂ ਕਰ ਲੈਂਦੇ ਹਾਂ, ਪਰ ਉਹਦੀ ਸੇਵੇ ਦੀ ਫੋਟੋ ਨਹੀਂ ਪਾਉਂਦੇ ਗੇ, ਨਾ ਹੀ ਉਸ ਪਰਿਵਾਰ ਦਾ ਜਾਂ ਬੱਚੇ ਦਾ ਆਪਾਂ ਨਾਂ ਲਵਾਂਗੇ, ਕਿਉਂਕਿ ਵਿਚਾਰਾ ਦੁਨੀਆ ਤੋਂ ਤੁਰਿਆ ਗਿਆ ਤੇ ਜਦੋਂ ਬੰਦਾ ਦੁਨੀਆ ਤੋਂ ਜਾ ਵੜੇ, ਉਦੋਂ ਬਾਅਦ ਨਹੀਂ ਉਹਦੀ ਕੋਈ ਉਹ ਕਰਨਾ, ਨਾਂ ਲੈ ਕੇ ਭੰਡੀ ਕਰਨੀ ਚਾਹੀਦੀ। ਪਰ ਇਹ ਜਿਹੜੀ ਸੱਚੀ ਗੱਲ ਆ ਉਹ ਦੱਸਦੇ ਆ ਭਰਾਵੋ, ਇਹ ਤੋਂ ਬਹੁਤ ਗੰਦਾ ਇਹ ਭੈੜਾ ਨਸ਼ਾ ਤੇ ਜਿਹਦੇ ਕੇਰਾਂ ਰਗਾਂ 'ਚ ਵਸ ਜਾਂਦਾ ਮੁੜ ਕੇ ਨਿਕਲਦਾ ਨਹੀਂ ਗਾ। ਤੇ ਸਾਡੇ ਇੱਥੋਂ ਥੋੜ੍ਹੀ ਜਿਹੀ ਦੂਰ ਪਿੰਡ ਆ ਸੰਗਤ, ਉੱਥੇ ਤਾਂ ਮੰਨ ਲਾ ਵੀ 110-15 ਨੌਜਵਾਨਾਂ ਸਾਲ 2 ਕੁ ਸਾਲਾਂ ਦੇ ਵਿੱਚ ਮੰਨ ਲਾ ਵੀ ਇਸ ਦੀ ਕਾਰਨ ਮੌਤ ਹੋ ਚੁੱਕੀ ਹੈਗੀ। ਘਰਾਂ ਦੇ ਘਰ ਮੰਨ ਲਾ ਵੀ ਖਾਲੀ ਹੋਏ ਪਏ ਆ ਭਰਾਵੋ, ਨਾਲੇ ਉਸ ਪਿੰਡ ਦੇ ਨਾਲ ਹੀ ਥਾਣਾ ਗਾ, ਪਰ ਨਹੀਂ ਕੋਈ ਅਸਰ ਨਹੀਂ। ਅੱਜ ਵੀ ਮੰਨ ਲਾ ਵੀ ਜਿਹਨੇ ਕਿਸੇ ਨੇ ਲੈਣਾ ਹੋਵੇ ਉੱਥੇ ਜਾਓ ਤੇ ਜਿੰਨਾ ਮਰਜ਼ੀ ਲਿਆਓ। ਕੱਲ੍ਹ ਇੱਕ ਭਰਾ ਨੇ ਫੇਰ ਫੋਨ ਕੀਤਾ, ਉਹ ਆਪਣੇ ਨਾਲ ਪੜ੍ਹਦਾ ਸੀ, ਉੱਥੇ ਚਾਹ ਦੀ ਦੁਕਾਨ ਕਰਦਾ। ਉਹ ਮੈਨੂੰ ਕਹਿੰਦਾ ਯਾਰ ਐਂ ਕਰਕੇ ਭਰਾ, ਕਹਿੰਦਾ ਇੱਥੇ ਬੰਦੇ ਮੁੰਡੇ ਆਉਂਦੇ ਆ, ਕਹਿੰਦਾ ਯਾਰ ਐਡੇ ਸੋਹਣੇ ਸੁਨੱਖੇ ਆ, ਸਾਰੀ 21-21, 20-20 ਸਾਲਾਂ ਦੀ ਉਮਰ ਆ ਵਿਚਾਰਿਆਂ ਦੀ। ਤੇ ਕਹਿੰਦਾ ਜੇ ਤੂੰ ਉਹਨਾਂ ਨੂੰ ਕਹਿ ਦੇ ਜਾਂ ਉਹਨਾਂ ਦੇ ਕੋਈ ਪਰਿਵਾਰਕ ਬੰਦਿਆਂ ਨੂੰ ਕਹਿ ਕੇ ਦੇਖ ਲੈ ਯਾਰ, ਜੇ ਮਾੜਾ ਜਿਹਾ ਕੰਟਰੋਲ ਕਰ ਲੈਣਗੇ ਤਾਂ। ਚੱਲ ਮੈਂ ਕਿਹਾ ਭਰਾ ਕਰ ਲਾਂਗੇ ਗੱਲ, ਪਰ ਗੱਲ ਕਰ ਕਈ ਵਿੱਚ ਤਾਂ ਭਰਾਵੋ ਮੰਨ ਲਾ ਜੇ ਆਪਾਂ ਕਿਸੇ ਨੂੰ ਗੱਲ ਕਹਿਣੀ ਆ ਵੀ ਬਾਈ ਜੀ ਐਂ ਕਰਕੇ ਆਪਣਾ ਮੁੰਡਾ ਕਿਵੇਂ ਆ ਜਾਂ ਐਂ ਆ ਜਿਉਂ ਆ, ਕੋਈ ਬਹਾਨੇ ਜਿਹੇ ਨਾਲ ਗੱਲ ਕਰਦੇ, ਕਈ ਤਾਂ ਜਾਂਦੇ ਆ ਸਮਝ, ਉਹ ਆਪ ਹੀ ਫੁੱਟ ਪੈਂਦਾ ਵੀ ਹਾਂ ਯਾਰ ਆਹ ਗੱਲ ਐਂ ਤੋਂ ਐਂ ਆ ਗਈ। ਤੇ ਉਹ ਪਰਦੇ ਜੇ ਨਾਲ ਮੰਨ ਲਾ ਵੀ ਆਪਦਾ ਪੈਸਾ ਟਕਾ ਦੇਣ ਤੇ ਕੰਟਰੋਲ ਕਰ ਲੈਂਦੇ ਤੇ ਥੋੜ੍ਹਾ ਜਿਹਾ ਪਿਆਰ ਨਾਲ ਵੀ ਸਮਝਾ ਦਿੰਦੇ ਵੀ ਹਾਂ ਪੁੱਤ ਐਂ ਤੋਂ ਐਂ ਨਹੀਂ ਕਰਨਾ, ਆਹ ਤੋਂ ਆਹ ਨਹੀਂ ਹੋਣਾ। ਤੇ ਕਈ ਭਰਾਵੋ ਐਡੇ ਜੈਡ ਬੰਦੇ ਹੁੰਦੇ ਆ ਦਿਮਾਗ ਦੇ, ਤੇ ਗਾਲ ਇਹੋ ਜਿਹੀ ਕੱਢਦੇ ਆ ਕਿ ਗਾਹਾਂ ਵਾਲੇ ਦੂਜੇ ਬੰਦੇ ਨਾਲ ਗੱਲ ਕਰਨ ਨੂੰ ਵੀ ਜੀਅ ਨਹੀਂ ਕਰਦਾ ਵੀ ਯਾਰ ਅਸੀਂ ਕਿਹੜਾ ਤੇਥੋਂ ਕੁਛ ਲੈਣਾ ਬਾਈ ਯਾਰ, ਨਾ ਕੋਈ ਤੂੰ ਸਾਨੂੰ ਦੇਣਾ ਹੈਗਾ। ਵੀ ਸਿਰਫ ਆਪਾਂ ਤਾਂ ਇੱਕ ਹਮਦਰਦੀ ਕਰਕੇ ਪਿੰਡ ਦੇ ਵਿੱਚ ਇੱਕ ਦੂਜੇ ਨੂੰ ਕਹਿ ਦਿੰਦੇ ਹਾਂ। ਜੇ ਆਪਾਂ ਵੇਖਿਆ ਕਰਿਆ, ਹੁਣ ਇੱਥੇ ਇੱਕ ਦੋ ਮੁੰਡੇ ਆਉਂਦੇ ਹੁੰਦੇ ਸੀਗੇ, ਉਹਦੇ ਮਾਂ ਪਿਓ ਨੂੰ ਗੱਲਬਾਤ ਕੀਤੀ ਹੌਲੀ ਹੌਲੀ। ਮੈਂ ਕਿਹਾ ਯਾਰ ਐਂ ਕਰਕੇ ਬਾਈ ਯਾਰ ਜੇ ਵੀ ਕਿਵੇਂ ਆ ਮੁੰਡਾ ਬਾਈ ਵਧੀਆ ਫਲਾਨਾ। ਮੈਂ ਕਿਹਾ ਯਾਰ ਉਹਨੂੰ ਹੁਣ ਐਂ ਕੀ ਆਖੀਏ ਵੀ ਸਿੱਧਾ ਹੀ ਕਰਦਾ। ਮੈਂ ਕਿਹਾ ਯਾਰ ਠੀਕ ਆ, ਚੱਲ ਤੇਰਾ ਅੱਜ ਮੁੰਡਾ ਵਧੀਆ ਨਹੀਂ ਕਰਦਾ, ਪਰ ਜਿਹਦੇ ਨਾਲ ਰਹਿੰਦਾ, ਮੈਂ ਕਿਹਾ ਉਹ ਬੰਦੇ ਕਰਦੇ ਆ।
ਦੋਵਾਂ ਬੰਦਿਆਂ ਨੂੰ ਆਖਿਆ ਸੀਗਾ ਆਪਾਂ, ਦੋਵਾਂ 'ਚ ਇੱਕ ਬੰਦੇ ਨੇ ਤਾਂ ਵਧੀਆ ਆਪਣੀ ਗੱਲ ਮੰਨ ਕੇ ਬਈ ਕੰਟਰੋਲ ਕਰ ਲਿਆ, ਮੁੰਡਾ ਵਧੀਆ ਹੈਗਾ, ਵੀ ਆਪਦਾ ਹਿਸਾਬ 'ਚ ਹੋ ਗਿਆ। ਤੇ ਕਈ ਬੰਦੇ ਸੀ, ਇੱਕ ਭਰਾ ਕਹਿੰਦਾ ਮੇਰਾ ਮੁੰਡਾ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦਾ, ਜਿੱਥੇ ਮਰਜ਼ੀ ਬੈਠਾ ਰਹੇ। ਮੈਂ ਕਿਹਾ ਬਾਈ ਠੀਕ ਆ ਫਿਰ, ਆਪਦੇ ਚਿੱਤ 'ਚ ਆਖਿਆ, ਮੈਂ ਕਿਹਾ ਰੂੜੀਆਂ 'ਤੇ ਭੰਗੜਾ ਪਾਉਂਦਾ ਉਹ। ਤੇ ਉਹ ਬੰਦੇ ਨੂੰ 2 ਸਾਲ ਪਹਿਲਾਂ ਆਖਿਆ ਸੀ ਬਾਈ, ਅੱਜ ਗੱਲ ਕਰਕੇ ਮੰਨ ਲਾ ਵੀ ਮੰਨਦਾ ਵੀ ਹਾਂ ਯਾਰ ਬਾਈ, ਤੁਸੀਂ ਉਦੋਂ ਇਹ ਜੇ ਤੁਹਾਡੇ ਆਖੇ ਮੈਂ ਮਾੜਾ ਜਿਹਾ ਕੰਟਰੋਲ ਕਰ ਲੈਂਦਾ ਲੱਗ ਕੇ, ਤੇ ਅੱਜ ਮੇਰਾ ਮੁੰਡਾ ਇੰਨਾ ਨਸ਼ਾ ਨਾ ਕਰਦਾ। ਤੇ ਇਸੇ ਤਰ੍ਹਾਂ ਵੀ ਇੱਕ ਦੋ ਬੰਦਿਆਂ ਨੂੰ ਆਖੀਦਾ ਵੀ ਭਰਾਵੋ ਵੀ ਮੈਂ ਸੰਭਲ ਜਾਓ, ਇਹ ਚੀਜ਼ ਬਹੁਤ ਗੰਦੀ ਦਲਦਲ ਆ ਗਈ। ਜਿਹੜਾ ਕੇਰਾਂ ਇਸ ਦਲਦਲ ਦੇ ਵਿੱਚ ਵੜ ਗਿਆ ਬਾਈ, ਨਿਕਲਣਾ ਬਹੁਤ ਮੁਸ਼ਕਲ ਹੈ। ਕੋਈ ਆਪਦੇ ਸਿਦਕ ਨਾਲ ਜਾਂ ਮਨ ਮਾਰ ਕੇ ਨਿਕਲਦਾ, ਜਾਂ ਜਿਹੜਾ ਕੋਈ ਆਪਦਾ ਪਰਿਵਾਰ ਜਾਂ ਬੱਚਿਆਂ ਕੰਨੀ ਸੋਚਣ ਲੱਗ ਜੇ, ਯਾਰ ਉਹਨਾਂ ਦੀ ਸਾਰਿਆਂ ਦੀ ਕਮਾਈ ਆਪਾਂ ਇਕੱਲੇ ਖਾਈ ਜਾਂਦੇ ਹਾਂ, ਜਾਂ ਇਸ ਤਰ੍ਹਾਂ ਮੰਨ ਲਾ ਕਿਵੇਂ ਵੀ ਰੱਖ ਲਓ ਯਾਰ, ਮਨ ਜਾਂ ਮੋੜ ਲਏ ਤਾਂ। ਤੇ ਨਹੀਂ ਤਾਂ ਜਦੋਂ ਕੇਰਾਂ ਭਰਾਵੋ ਇਸ ਚੀਜ਼ ਦੇ ਵਿੱਚ ਇੱਕ ਬਾਕੀ ਸਿਰੇ ਇਹ ਭੈਣ ਚੋਦ ਨਸ਼ਾ ਹੈ ਹੀ ਇਹੋ ਜਿਹਾ ਗੰਦਾ ਗਾ, ਨਾ ਤਾਂ ਇਹਦੇ ਨਾਲ ਐਂ ਪਤਾ ਲੱਗੇ ਵੀ ਮੂਹਰੇ ਜਿਹੜਾ ਬੰਦਾ ਖੜ੍ਹਾ ਵੀ ਮੇਰਾ ਚਾਚਾ ਤਾਇਆ ਲੱਗਦਾ ਕਿ ਕੌਣ ਹੈਗਾ। ਨਾ ਹੁਣ ਜਦੋਂ ਇੰਨੀਆਂ ਭਰਾਵੋ ਲੜਾਈਆਂ ਪੜਾਈਆਂ ਹੁੰਦੀਆਂ, ਇੱਕ ਆਹ ਪਰਸੋਂ ਹੀ ਸਾਡੇ ਲੜਾਈ ਹੋ ਕੇ ਹਟੀ ਹੈ, ਤੇ ਕਰਦ ਜੀ ਨਾਲ, ਕਰਦ ਮਾਰ ਮਾਰ, ਕਿਰਚ ਜੀ ਨਾਲ ਮਾਰ ਮਾਰ ਕੇ ਤੇ ਚਾਰ ਪੰਜ ਥਾਵਾਂ ਤੇ ਚੰਡ ਕਰਤੇ ਉਹਦੇ। ਤੇ ਉਹ ਵਿਚਾਰਾ ਕੱਲ੍ਹ ਵੀ ਇੱਥੇ ਪੁਲਿਸ ਆਏ ਸੀਗੇ। ਅੱਛਾ ਬਾਈ ਜੀ, ਸਤਿ ਸ੍ਰੀ ਅਕਾਲ। ਇੱਧਰ ਆ ਤੁਹਾਨੂੰ ਆਵਾਜ਼ ਆਉਣ ਲੱਗ ਗਈ ਤੇ ਮੁੜ ਕੇ ਨਾ ਕਈ ਵਾਰੀ ਕੋਈ ਪੇਜ ਤੇ ਦਿੱਕਤ ਆ ਜਾਂਦੀ ਹੈਗੀ। ਜਿਉਂਦੇ ਵਸਦੇ ਰਹੋ।